ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਛੇਤੀ ਛੇਤੀ ਬੈਗ 'ਚ ਕੱਪੜੇ ਰੱਖ ਮੈਂ ਕੁਝ ਨਗਦੀ ਤੇ ਆਪਣੇ ਗਹਿਣੇ ਵੀ ਰੱਖ ਲਏ। ਮੈਂ ਆਪਣੇ ਸੁਪਨਿਆਂ ਦੇ ਰਾਜਕੁਮਾਰ ਨਾਲ ਹਮੇਸ਼ਾ ਲਈ ਇਹ ਘਰ ਛੱਡ ਕੇ ਜਾ ਰਹੀ ਸੀ। ਘਰ ਦੇ ਨਹੀਂ ਵਰਤਣਗੇ ਤਾਂ ਕੋਈ ਗੱਲ ਨਹੀਂ, ਮੇਰਾ ਪਿਆਰ ਤਾਂ ਅਖੀਰ ਮੇਰੇ ਨਾਲ ਹੋਊ। ਹਾਂ, ਇਹੋ ਸਹੀ ਆ। ਇਹ ਸੋਚ ਕੇ ਉਹਨੇ ਬੈਗ ਦੀ ਜਿੱਪ ਬੰਦ ਕੀਤੀ ਤੇ ਸੌਂ ਗਈ। ਤੜਕੇ ਉੱਠਣਾ ਵੀ ਤਾਂ ਸੀ। ਉਸ ਦਾ ਵਿਆਹ ਆਪਣੇ ਪ੍ਰੇਮੀ ਨਾਲ ਹੋ ਗਿਆ ਸੀ। ਸਹੁਰਾ ਪਰਿਵਾਰ ਵੀ ਠੀਕ ਸੀ। ਕਮਾਊ ਪੁੱਤ ਹੋਣ ਕਰਕੇ ਉਹਦੇ ਘਰ ਵਾਲੇ ਦੀ ਪਸੰਦ ਸਭ ਨੂੰ ਮੰਨਣੀ ਪਈ। ਚਲੋ, ਰਸਮੀ ਕਾਰ ਵਿਹਾਰ ਕਰਕੇ ਨੂੰਹ ਦਾ ਸਵਾਗਤ ਕੀਤਾ ਗਿਆ। ਜਾਂਦਿਆਂ ਹੀ ਉਹਨੇ ਸਭ ਕੁਝ ਸਾਂਭ ਲਿਆ। ਸਵੇਰੇ ਸਭ ਤੋਂ ਪਹਿਲਾਂ ਉੱਠਦੀ, ਸਭ ਨੂੰ ਚਾਹ ਬਣਾ ਕੇ ਦਿੰਦੀ, ਫੇਰ ਰਸੋਈ ਦਾ ਕੰਮ ਕਰਦੀ, ਸਫਾਈਆਂ, ਕੱਪੜੇ ਸਭ ਦੇਖਦੀ। ਨਾਲ ਨਾਲ ਪਤੀ ਦੀ ਉਹਦੇ ਕਾਰੋਬਾਰ 'ਚ ਮਦਦ ਵੀ ਕਰਦੀ। ਅਕਾਊਂਟ ਜਾਣਦੀ ਹੋਣ ਕਰਕੇ ਉਹ ਹਿਸਾਬ ਕਿਤਾਬ ਰੱਖਣ ਲੱਗ ਪਈ, ਜਿਸ ਨਾਲ ਉਸਦਾ ਪਤੀ ਖੁਸ਼ ਸੀ। ਸਭ ਵਧੀਆ ਚੱਲ ਰਿਹਾ ਸੀ। ਬਸ ਉਹਦੇ ਮਾਪੇ ਨਹੀਂ ਮਿਲਦੇ ਵਰਤਦੇ ਸੀ ਉਹਨੂੰ ਹੁਣ। ਪਰ ਚਲੋ ਕੋਈ ਨਾ, ਪਿਓ ਦਾ ਘਰ ਉਹਦਾ ਵੀ ਤਾਂ ਛੱਡਣਾ ਹੀ ਸੀ। ਹੁਣ ਮੇਰਾ ਇਹੋ ਪਰਿਵਾਰ ਹੈ। ਸਮਾਂ ਨਿਕਲਦਾ ਗਿਆ। ਉਸਦੇ ਭਰਾ ਦਾ ਵਿਆਹ ਵੀ ਰੱਖ ਦਿੱਤਾ ਗਿਆ। ਘਰ ਦੇ ਬਾਹਰ ਲੱਗੀਆਂ ਲੜੀਆਂ ਬਹੁਤ ਸੁੰਦਰ ਲੱਗ ਰਹੀਆਂ ਸੀ। ਉਸਨੂੰ ਆਸ ਸੀ ਕਿ ਸ਼ਾਇਦ ਆਵੇਗਾ ਕਾਰਡ ਵਿਆਹ ਦਾ, ਪਰ ਉਸਨੂੰ ਕੋਈ ਕਾਰਡ ਨਾ ਆਇਆ। ਪਤੀ ਦੇ ਕਾਰੋਬਾਰੀ ਮਿੱਤਰ ਆ ਕੇ ਕਹਿੰਦੇ, ਹਾਂਜੀ ਜਨਾਬ, ਫਿਰ ਆ ਗਿਆ ਤੁਹਾਡੇ ਸਾਲੇ ਦਾ ਵਿਆਹ। ਤਾਂ ਉਹ ਹਾਂਜੀ ਹਾਂਜੀ ਕਹਿ ਛੱਡਦਾ। ਚਲੋ ਵਿਆਹ ਹੋ ਗਿਆ। ਹੁਣ ਪਤੀ ਦੇ ਕਾਰੋਬਾਰੀ ਦੋਸਤ ਮਿਲਦੇ ਤਾਂ ਵਿਆਹ ਦੀ ਚਰਚਾ ਕਰਦੇ। ਬੜਾ ਸ਼ਾਨਦਾਰ ਵਿਆਹ ਸੀ, ਕੀ ਟੌਰ ਸੀ ਸਭ ਦੀ। ਪਰ ਭਾਜੀ ਤੁਸੀਂ ਦਿਸੇ ਨਹੀਂ ਕਿਤੇ, ਜਵਾਈਓਂ ਘਰ ਦੇ, ਕੀ ਗੱਲ ਅਣਬਣ ਆ ਕੋਈ? ਉਹ ਨਾ ਨਾ, ਕੋਈ ਅਣਬਣ ਨਹੀਂ। ਮੈਂ ਦਰਅਸਲ ਇੱਕ ਹੋਰ ਰਿਸ਼ਤੇਦਾਰੀ ਵੱਲ ਵਿਆਹ 'ਤੇ ਗਿਆ ਸੀ। ਭਾਬੀ ਜੀ ਵੀ ਨਹੀਂ ਦਿਖੇ ਕਿਤੇ, ਅਸੀਂ ਤਾਂ ਲੱਭਦੇ ਹੀ ਰਹਿ ਗਏ। ਹਾਂਜੀ, ਉਹਦੀ ਤਬੀਅਤ ਖਰਾਬ ਸੀ, ਤਾਂ ਕਰਕੇ ਉਹ ਬਸ ਸ਼ਗਨ ਪਾ ਕੇ ਆ ਗਈ ਸੀ ਘਰ। ਚਲੋ ਕੋਈ ਨਾ, ਮਿਲਦੇ ਹਾਂ ਫੇਰ। ਸੱਸ ਨੂੰ ਵੀ ਗਵਾਂਢਣਾਂ ਆ ਕੇ ਮਸ਼ਕਰੀਆਂ ਕਰਦੀਆਂ, ਭੈਣ ਜੀ ਤੁਹਾਡਾ ਮੁੰਡਾ ਜਵਾਈ ਆ, ਅਸੀਂ ਤਾਂ ਸੋਚਿਆ ਪ੍ਰਾਹੁਣਾ ਪ੍ਰਾਹੁਣਾ ਹੁੰਦੀ ਹੋਊ, ਤੁਸੀਂ ਤਾਂ ਦਿਖੇ ਹੀ ਨਹੀਂ ਕਿਤੇ। ਕੀ ਗੱਲ ਮਿਲਦੇ ਵਰਤਦੇ ਨਹੀਂ ਆ ਕੁੜਮ? ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ ਆ। ਆਹੋ ਭੈਣ ਜੀ, ਜਦ ਬੱਚੇ ਆਪਣੀਆਂ ਮਰਜ਼ੀਆਂ ਕਰਦੇ ਆ ਤਾਂ ਮਾਪੇ ਫਿਰ ਕਿੱਥੋਂ ਮਿਲਦੇ ਵਰਤਦੇ। ਚਲੋ ਕਦੀ ਤਾਂ ਮਿਲਣਗੇ। ਤਾਂ ਗਵਾਂਢਣਾਂ ਚਲੀਆਂ ਗਈਆਂ। ਸੱਸ ਨੂੰ ਗੁੱਸਾ ਤਾਂ ਬੜਾ ਆਇਆ, ਪਰ ਉਹ ਪੀ ਗਈ। ਹੁਣ ਕਰੇ ਵੀ ਕੀ, ਜਦ ਆਪਣੇ ਪੁੱਤ ਨੇ ਨਾ ਸੁਣੀ, ਪਰ ਆਨੀ ਬਹਾਨੀ ਉਹਨੇ ਨੂੰਹ ਨੂੰ ਸੁਣਾ ਦਿੱਤੀਆਂ।
ਇਹਨਾਂ ਦੀਆਂ ਕਰਨੀਆਂ ਭੁਗਤਣੀਆਂ ਸਾਨੂੰ ਪੈਂਦੀਆਂ। ਹੁਣ ਲੋਕ ਸਾਨੂੰ ਵਿਆਹ ਸ਼ਾਦੀਆਂ 'ਤੇ ਵੀ ਨਹੀਂ ਸੱਦਦੇ। ਆਹੋ, ਅਸੀਂ ਕਿਹੜਾ ਸੱਦਿਆ ਕਿਸੇ ਨੂੰ, ਨਾ ਕੋਈ ਸਮਾਨ, ਨਾ ਕੋਈ ਮੁੰਦਰੀ ਛੱਲਾ, ਸਭ ਰਿਸ਼ਤੇਦਾਰੀ 'ਚ ਨੱਕ ਵਢਾ ਦਿੱਤਾ। ਦਿਨ ਬੀਤਦੇ ਗਏ। ਉਸਦੇ ਦਿਓਰ ਦਾ ਵਿਆਹ ਆਇਆ। ਬੜੀ ਧੂਮ-ਧਾਮ ਨਾਲ ਵਿਆਹ ਕੀਤਾ ਗਿਆ। ਰਸਮਾਂ ਕੀਤੀਆਂ ਗਈਆਂ। ਨਵੀਂ ਵਹੁਟੀ ਟਰੱਕ ਭਰ ਕੇ ਦਾਜ ਲਿਆਈ। ਗੁਆਂਢਣਾਂ ਆਉਂਦੀਆਂ ਤੇ ਤਾਰੀਫ ਕਰਦੀਆਂ, ਭੈਣ ਜੀ ਬੜੀ ਸੋਹਣੀ ਆ ਨੂੰਹ, ਬੜਾ ਵਧੀਆ ਵਿਆਹ ਕੀਤਾ ਅਗਲਿਆਂ ਨੇ। ਸੁਣਿਆ ਮਿਲਣੀਆਂ 'ਚ ਮਾਮਿਆਂ ਨੂੰ ਮੁੰਦਰੀ ਤੇ ਫੁੱਫੜ ਨੂੰ ਚੈਨੀ ਪਾਈ ਸੀ ਤੇ ਸਭ ਬਰਾਤੀਆਂ ਨੂੰ ਚਾਂਦੀ ਦੇ ਸਿੱਕੇ ਦਿੱਤੇ। ਹਾਂਜੀ ਭੈਣ ਜੀ, ਕਰਦੇ ਆ ਮਾਪੇ, ਧੀਆਂ ਦੇ ਇਹੋ ਤਾਂ ਸ਼ਗਨ ਹੁੰਦੇ, ਇਹਨਾਂ ਕਿਹੜੀਆਂ ਜ਼ਮੀਨਾਂ ਵੰਡਾਉਣੀਆਂ ਹੁੰਦੀਆਂ, ਨਹੀਂ ਤਾਂ ਕੁੜੀਆਂ ਤਾਂ ਭੱਜ ਕੇ ਵਿਆਹ ਕਰਵਾ ਲੈਂਦੀਆਂ। ਚਾਹ ਦੇਣ ਗਈ ਦੇ ਸੀਨੇ 'ਚ ਖੰਜਰ ਵਾਂਗ ਵੱਜੀ ਇਹ ਗੱਲ। ਸ਼ਾਮ ਨੂੰ ਉਹਨੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤਾਂ ਉਹਨੇ ਇਹ ਕਹਿ ਕੇ ਟਾਲ ਦਿੱਤਾ, ਤੈਨੂੰ ਭੁਲੇਖਾ ਲੱਗਾ ਹੋਣਾ, ਐਵੇਂ ਨਾ ਦਿਲ 'ਤੇ ਲਾਇਆ ਕਰ, ਇੰਨਾ ਕੁ ਤਾਂ ਲੋਕਾਂ ਨੇ ਬੋਲਣਾ ਹੀ ਆ। ਸਮਾਂ ਲੰਘਦਾ ਗਿਆ। ਖਬਰ ਮਿਲੀ ਕਿ ਵੀਰ ਦੇ ਘਰ ਮੁੰਡਾ ਹੋਇਆ। ਸਾਰੇ ਮੁਹੱਲੇ 'ਚ ਲੱਡੂ ਵੰਡੇ ਗਏ, ਪਰ ਉਹਦੇ ਘਰ ਨਹੀਂ ਆਏ। ਧੀਮਾਨ ਕੀਤਾ ਗਿਆ। ਫਿਰ ਸਾਰੀ ਬਰਾਦਰੀ ਨੂੰ ਸੱਦਿਆ ਗਿਆ, ਪਰ ਮੇਰੇ ਘਰ ਕੋਈ ਨਾ ਆਇਆ। ਫਿਰ ਚੁੱਪ ਕਰਕੇ ਬਹਿ ਗਈ। ਘਰ ਵਾਲੇ ਨੂੰ ਫੇਰ ਸ਼ਰੀਕੇ ਨੇ ਲਾ ਲਾ ਕੇ ਕਿਹਾ, ਲੈ ਤੂੰ ਜਵਾਈ ਆਂ, ਤੈਨੂੰ ਦੇਖਿਆ ਨਹੀਂ। ਉਹਨਾਂ ਨੂੰ ਤੇ ਹੱਸ-ਹੱਸ ਕੇ ਬਹਾਨਾ ਲਗਾ ਦਿੱਤਾ, ਪਰ ਘਰ ਆ ਕੇ ਬਹੁਤ ਬੋਲਿਆ, ਤੇਰੇ ਪਿਓ ਦੀ ਬਹੁਤ ਆਕੜ ਆ, ਲੋਕ ਕਿੰਨੀਆਂ ਗੱਲਾਂ ਸੁਣਾ ਕੇ ਗਏ ਮੈਨੂੰ। ਤਾਂ ਚੁੱਪ ਹੋ ਕੇ ਫੇਰ ਬਹਿ ਗਈ। ਕਰ ਵੀ ਕੀ ਸਕਦੀ ਸੀ। ਉਦੋਂ ਬੜਾ ਬੋਲ ਕੇ ਆਈ ਸੀ ਕਿ ਤੁਸੀਂ ਨਾ ਮਿਲੋ ਵਰਤੋ, ਇਹੋ ਮੇਰਾ ਪਰਿਵਾਰ ਹੈ ਹੁਣ। ਖੈਰ, ਸਮਾਂ ਲੰਘਦਾ ਗਿਆ। ਪਿਆਰ ਹੁਣ ਖਤਮ ਹੁੰਦਾ ਜਾ ਰਿਹਾ ਸੀ। ਸਾਰਾ ਦਿਨ ਕੰਮ ਕਰਦੀ, ਫਿਰ ਵੀ ਸੱਸ ਗੱਲਾਂ ਕਰਦੀ। ਜੇ ਘਰ ਵਾਲੇ ਨੂੰ ਕੁਝ ਕਹਿੰਦੀ ਤਾਂ ਉਹ ਵੀ ਅੱਗੋਂ ਪੈ ਜਾਂਦਾ ਕਿ ਤੇਰਾ ਰੋਣਾ ਹੀ ਹੁੰਦਾ, ਘਰ ਆ ਜਾਓ ਸਹੀ। ਐਡੇ ਪਰਿਵਾਰ 'ਚ ਵੀ ਕੱਲਾ-ਕੱਲਾ ਲੱਗਣ ਲੱਗ ਪਿਆ। ਘਰਵਾਲਾ ਉੱਦਾਂ ਤਾਂ ਪਿਆਰ ਕਰਦਾ ਸੀ, ਪਰ ਕਹਿੰਦੇ ਨੇ ਨਾ ਕਿ ਪੱਥਰ 'ਤੇ ਵੀ ਪਾਣੀ ਪਵੇ ਤਾਂ ਉਹ ਵੀ ਪਿਘਲਣਾ ਸ਼ੁਰੂ ਹੋ ਜਾਂਦਾ। ਇਹ ਤਾਂ ਫਿਰ ਵੀ ਇਨਸਾਨ ਸੀ। ਨਨਾਣ ਦਾ ਵਿਆਹ ਰੱਖਿਆ ਗਿਆ। ਸਭ ਤਿਆਰੀਆਂ ਸ਼ੁਰੂ ਹੋਈਆਂ। ਮੇਰੇ ਮਨ 'ਚ ਫੇਰ ਇੱਕ ਘਬਰਾਹਟ ਜਿਹੀ ਆ ਗਈ ਕਿ ਹੁਣ ਫੇਰ ਸੁਣਨਾ ਪੈਣਾ। ਦਰਾਣੀ ਦੇ ਪਰਿਵਾਰ ਵੱਲ ਗਏ, ਪਰ ਮੇਰੇ ਨਹੀਂ। ਵਿਆਹ ਵਾਲੇ ਦਿਨ ਸਾਰਾ ਸ਼ਰੀਕਾ ਭਾਈਚਾਰਾ ਇਕੱਠਾ ਹੋਇਆ। ਸੱਸ ਨੇ ਸਭ ਨੂੰ ਦਰਾਣੀ ਦੇ ਪੇਕਿਆਂ ਵੱਲੋਂ ਸਮਾਨ ਦਿਖਾਇਆ। ਭੈਣ ਜੀ, ਉਹਨਾਂ ਆਪਣੀ ਧੀ ਤੋਂ ਵੱਧ ਕੀਤਾ ਮੇਰੀ ਧੀ ਦਾ। ਕਹਿੰਦੇ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਤਾਂ ਸ਼ਗਨ ਹੀ ਹੁੰਦੇ। ਪਰ ਸਾਰੇ ਲੋਕ ਇਹ ਨਹੀਂ ਸਮਝਦੇ ਨਾ। ਕੁਝ ਲੋਕ ਤਾਂ ਧੀਆਂ ਤੋਰ ਕੇ ਭੁੱਲ ਹੀ ਜਾਂਦੇ ਕਿ ਸਹੁਰਿਆਂ ਦੇ ਵੀ ਕਈ ਰਸਮੋ ਰਿਵਾਜ ਹੁੰਦੇ। ਪਤਾ ਤਾਂ ਲੱਗ ਹੀ ਗਿਆ ਕਿ ਇਹ ਗੱਲ ਮੈਨੂੰ ਕਹੀ ਗਈ ਸੀ, ਪਰ ਕੁਝ ਬੋਲੀ ਨਹੀਂ। ਬੋਲਦੀ ਵੀ ਕਿਵੇਂ? ਜਿਨ੍ਹਾਂ ਦੇ ਸਿਰ 'ਤੇ ਰਾਜ ਕਰਨਾ ਸੀ, ਉਹਨਾਂ ਨੂੰ ਤਾਂ ਧੋਖਾ ਦੇ ਕੇ ਛੱਡ ਆਈ ਸੀ ਮੈਂ।
ਘਰ ਵਾਲਾ ਵੀ ਮਾਂ ਦੀਆਂ ਗੱਲਾਂ ਸੁਣ ਕੇ ਗੁੱਸਾ ਮੇਰੇ ਤੇ ਹੀ ਕੱਢਦਾ। ਕਰੇ ਵੀ ਕੀ, ਘਰ ਆਉਂਦਾ ਤਾਂ ਮਾਂ ਤਾਨੇ ਮਾਰਦੀ, ਬਾਹਰ ਜਾਂਦਾ ਤਾਂ ਸ਼ਰੀਕ ਟਿੱਚਰ ਕਰਦੇ। ਸੋਚਿਆ ਚਲੋ ਇੱਕ ਔਲਾਦ ਕਰ ਲੈਂਦੇ ਹਾਂ, ਸਭ ਠੀਕ ਹੋ ਜੂ। ਹੋ ਸਕਦਾ ਦੋਹਤੇ ਦੋਹਤੀ ਦਾ ਮੋਹ ਹੀ ਦਿਲ ਪਿਘਲਾ ਦੇਵੇ ਮਾਪਿਆਂ ਦਾ। ਪਰ ਨਹੀਂ, ਸ਼ਾਇਦ ਮੇਰੇ ਦਿੱਤੇ ਜ਼ਖਮ ਦਾ ਦਰਦ ਇੰਨਾ ਜ਼ਿਆਦਾ ਸੀ ਕਿ ਉਹ ਬੱਚੇ ਦਾ ਮੂੰਹ ਤੱਕ ਦੇਖਣ ਨਹੀਂ ਆਏ। ਸੋਚਿਆ ਸੀ ਨਾਨਕ ਛਕ ਲੈ ਕੇ ਆਉਣਗੇ ਤਾਂ ਮਾਫ਼ੀ ਮੰਗ ਲਵਾਂਗੀ ਆਪਣੀ ਕੀਤੀ ਦੀ। ਅਜਿਹਾ ਕੁਝ ਨਾ ਹੋਇਆ। ਸੱਸ ਮੂੰਹ ਫੁਲਾ ਕੇ ਬਹਿ ਗਈ, ਅਖੇ ਮੇਰੀ ਬੇਇੱਜ਼ਤੀ ਹੋਈ ਆ ਸ਼ਰੀਕੇ 'ਚ। ਲੋਕਾਂ ਦੀਆਂ ਨੂੰਹਾਂ ਦੇ ਪੇਕਿਆਂ ਨੇ ਕਿੰਨਾ ਕੁਝ ਪਾਇਆ ਦੋਹਤਾ ਹੋਣ 'ਤੇ, ਤੇ ਇਹਦੇ ਵੜੇ ਤੱਕ ਨਹੀਂ। ਘਰ ਵਾਲੇ ਨੂੰ ਵੱਖ ਮਖੌਲ ਕੀਤਾ। ਜਦ ਉਹਨੇ ਦੋਸਤਾਂ ਨੂੰ ਪਾਰਟੀ ਦਿੱਤੀ, ਨਾ ਕੋਈ ਲੋਹੜੀ 'ਤੇ ਆਇਆ। ਸੱਚੀ ਭੁੱਲ ਗਏ ਕਿ ਮੈਨੂੰ? ਜਦ ਮੇਰੇ ਬੂਹੇ ਅੱਗੋਂ ਲੰਘਦੇ ਹੋਣਗੇ ਤਾਂ ਇੱਕ ਵਾਰ ਵੀ ਖਿਆਲ ਨਹੀਂ ਆਉਂਦਾ ਹੋਊ ਮੇਰਾ। ਘਰ ਵਾਲਾ ਵੀ ਖਿਝਣ ਲੱਗ ਪਿਆ। ਜਦ ਹਰ ਤਿਉਹਾਰ 'ਤੇ ਦਰਾਣੀ ਦੇ ਪੇਕੇ ਸ਼ਗਨ ਦੇ ਕੇ ਜਾਂਦੇ ਤੇ ਮੇਰੇ ਕੋਈ ਨਾ ਆਉਂਦਾ। ਇਕੱਲੀ ਬਹਿ ਕੇ ਰੋ ਲੈਂਦੀ। ਜਦ ਪੇਕਿਆਂ ਘਰ ਕੋਈ ਦਿਨ ਤਿਉਹਾਰ ਮਨਾਇਆ ਜਾਂਦਾ ਤੇ ਉਸਨੂੰ ਨਹੀਂ ਬੁਲਾਉਂਦੇ। ਇੱਕ ਵਿਆਹ 'ਚ ਮੇਰੇ ਪਿਤਾ ਤੇ ਪਤੀ ਦੋਵੇਂ ਗਏ ਸੀ। ਸ਼ਰੀਕੇ ਵਾਲਿਆਂ ਮਜ਼ੇ ਲੈਣ ਲਈ ਦੋਵਾਂ ਨੂੰ ਆਵਾਜ਼ ਮਾਰੀ, ਪਰ ਪਿਤਾ ਜੀ ਉੱਠ ਕੇ ਚਲੇ ਗਏ। ਪਤੀ ਨੇ ਇਹਨੂੰ ਆਪਣੀ ਬੇਇੱਜ਼ਤੀ ਸਮਝੀ ਤੇ ਗੁੱਸੇ 'ਚ ਘਰ ਆ ਕੇ ਮੈਨੂੰ ਸੁਣਾ ਦਿੱਤਾ, ਕੀ ਹੋ ਜਾਂਦਾ ਜੇ ਤੇਰਾ ਪਿਓ ਬੈਠਾ ਰਹਿੰਦਾ ਉੱਥੇ? ਰੋਜ਼ ਹੀ ਕਲੇਸ਼ ਹੁੰਦਾ ਕਿਸੇ ਨਾ ਕਿਸੇ ਗੱਲ ਤੋਂ, ਗੱਲ-ਗੱਲ 'ਤੇ ਨੁਕਸ ਕੱਢੇ ਜਾਂਦੇ। ਵਿਹਲੀ ਬੈਠੀ ਰਹਿੰਦੀ ਹੈ ਖਾਣ ਨੂੰ ਬਸ। ਉਹ ਇਹ ਸਭ ਸਹਿ ਰਹੀ ਸੀ, ਇਸ ਲਈ ਕਿ ਪਿੱਛੇ ਆਉਣ ਵਾਲਾ ਕੋਈ ਨਹੀਂ ਸੀ ਮੇਰੇ। ਸੋਚਦੀ ਰਹਿੰਦੀ, ਸਭ ਦਰਵਾਜ਼ੇ ਮੈਂ ਆਪ ਬੰਦ ਕਰ ਦਿੱਤੇ ਸੀ ਆਪਣੇ ਲਈ। ਜਿਨ੍ਹਾਂ ਭਰਾਵਾਂ ਦੇ ਸਿਰ 'ਤੇ ਰਾਜ ਕਰਨਾ ਸੀ, ਉਹਨਾਂ ਨੂੰ ਸਿਰ ਚੁੱਕਣ ਜੋਗਾ ਨਹੀਂ ਸੀ ਛੱਡਿਆ। ਜਿਸ ਪਿਓ ਨੂੰ ਕਹਿਣਾ ਸੀ ਮੈਂ ਤੰਗ ਆਂ ਇੱਥੇ, ਉਹਦੀ ਪੱਗ ਰੋਲ ਦਿੱਤੀ ਸੀ। ਜਿਸ ਮਾਂ ਦੇ ਗਲ ਲੱਗ ਕੇ ਰੋਣਾ ਸੀ, ਉਹਨੂੰ ਆਪ ਹੀ ਰਵਾ ਦਿੱਤਾ ਸੀ ਮੈਂ। ਲੋਕੀ ਛੁੱਟੀਆਂ 'ਚ ਬੱਚੇ ਲੈ ਕੇ ਪੇਕੇ ਜਾਂਦੀਆਂ, ਮੈਂ ਸਹੁਰੇ ਹੀ ਰਹਿੰਦੀ। ਰੱਖੜੀ ਦਾ ਤਿਉਹਾਰ ਸੁੱਕਾ ਹੀ ਲੰਘ ਜਾਂਦਾ। ਮੇਰਾ ਬੱਚਾ ਪੁੱਛਦਾ, ਮੇਰੇ ਮਾਮੇ ਕਿਉਂ ਨਹੀਂ ਆਉਂਦੇ? ਨਾ ਅਸੀਂ ਨਾਨਕੇ ਜਾਂਦੇ। ਉਹ ਵੀ ਕੈਦ ਹੋ ਕੇ ਰਹਿ ਗਿਆ। ਅਖੀਰ ਕਲੇਸ਼ ਤੋਂ ਤੰਗ ਆ ਕੇ ਘਰ ਵਾਲੇ ਨੇ ਵੀ ਕਹਿ ਤਾ, ਤੇਰਾ ਸਿਆਪਾ ਨਹੀਂ ਮੁੱਕਦਾ, ਫਸ ਗਿਆ ਮੈਂ ਤਾਂ ਵਿਆਹ ਕਰਵਾ ਕੇ ਤੇਰੇ ਨਾਲ। ਇੰਜ ਲੱਗਾ ਜਿਵੇਂ ਦੁਨੀਆ ਹੀ ਖਤਮ ਹੋ ਗਈ। ਬਹੁਤ ਰੋਈ। ਇੱਕ ਪਲ ਤਾਂ ਦਿਲ ਕੀਤਾ ਮਰ ਹੀ ਜਾਵਾਂ, ਫਿਰ ਔਲਾਦ ਵੱਲ ਵੇਖ ਕੇ ਸਬਰ ਕਰ ਲਿਆ। ਇੱਕ ਦਿਨ ਭਰੇ ਮਨ ਨਾਲ ਘਰ ਵਾਲੇ ਨੂੰ ਦਰਦ ਸੁਣਾਇਆ ਤਾਂ ਉਹਨੇ ਚਪੇੜ ਕੱਢ ਮਾਰੀ। ਉਹਦਾ ਹੱਥ ਗਲ ਨਾਲ ਲੱਗਦੇ ਹੀ ਅੱਬੜਵਾਹੇ ਜਾਗੀ ਮੈਂ। ਦੇਖਿਆ ਤਾਂ ਉਹ ਆਪਣੇ ਪੇਕੇ ਘਰ ਹੀ ਸੀ। ਪਾਣੀ ਪੀਤਾ ਤੇ ਹੋਸ਼ 'ਚ ਆਈ।
ਹਾਏ ਰੱਬਾ, ਇਹ ਸੁਪਨਾ ਸੀ ਕੀ? ਫਿਰ ਸਾਰੀ ਰਾਤ ਸੋਚਦੀ ਰਹੀ, ਜੇ ਸੱਚੀ ਮੁੱਚੀ ਇੱਦਾਂ ਹੀ ਹੋਇਆ ਤਾਂ ਮੈਂ ਤਾਂ ਕਾਸੇ ਜੋਗੀ ਨਹੀਂ ਰਹਿਣਾ। ਇਹ ਪਿਆਰ ਪਿਉਰ ਉੱਡ ਜਾਣਾ 3-4 ਸਾਲ 'ਚ। ਰੋਂਦੀ ਰੋਂਦੀ ਨੇ ਕੱਪੜੇ ਕੱਢ ਕੇ ਅਲਮਾਰੀ 'ਚ ਤੇ ਗਹਿਣੇ ਸੰਦੂਕ 'ਚ ਰੱਖ ਦਿੱਤੇ। ਇਹ ਮਾਂ ਨੇ ਬਣਾਏ ਸੀ, ਮਾਂ ਹੀ ਪਾ ਕੇ ਤੋਰੂਗੀ। ਤੇ ਪਿਤਾ ਦੇ ਲੱਭੇ ਵਰ ਨਾਲ ਵਿਆਹ ਕਰਵਾ ਲਿਆ। ਰਿਸ਼ਤੇਦਾਰਾਂ ਆ ਕੇ ਸ਼ਗਨ ਪਾਏ, ਸ਼ਗਨਾਂ ਦੇ ਗੀਤ ਗਾਏ ਗਏ, ਤੇਲ, ਮਹਿੰਦੀ, ਹਲਦੀ ਸਭ ਰਸਮਾਂ ਕੀਤੀਆਂ ਗਈਆਂ ਤੇ ਸੁੱਖੀ ਸਾਂਦੀ ਡੋਲੀ ਤੋਰਿਆ ਗਿਆ। ਵਿਆਹ ਮਗਰੋਂ ਫੇਰਾ ਪਾਉਣ ਆਈ ਤਾਂ ਪਿਤਾ ਦੇ ਚਿਹਰੇ 'ਤੇ ਅਜੀਬ ਹੀ ਖੁਸ਼ੀ ਸੀ, ਜਿਵੇਂ ਮੇਰੇ ਸੋਚੇ ਹੋਏ ਕਾਰੇ ਬਾਰੇ ਉਹਨੂੰ ਭਿਣਕ ਸੀ ਤੇ ਉਹ ਹੁਣ ਬੇਫਿਕਰ ਸੀ ਤੇ ਖੁਸ਼ ਸੀ ਕਿ ਧੀ ਨੇ ਉਹਦਾ ਮਾਣ ਰੱਖਿਆ। ਦੋਸਤ ਬੁਲਾਏ ਸੀ ਆਪਣੇ ਤੇ ਬੜੇ ਮਾਣ ਨਾਲ ਦੱਸ ਰਿਹਾ ਸੀ, ਆਹ ਮੇਰਾ ਜਵਾਈ ਆ। ਸਭ ਬੜੇ ਉੱਠ ਉੱਠ ਕੇ ਮਿਲ ਰਹੇ ਸੀ ਮੇਰੇ ਵਰ ਨੂੰ। ਵੀਰ ਦਾ ਵਿਆਹ ਰੱਖਿਆ ਗਿਆ, ਸਮੇਤ ਪਰਿਵਾਰ ਆਉਣ ਦਾ ਸੱਦਾ ਦੇ ਕੇ ਗਏ ਪੇਕੇ। ਵਿਆਹ ਵਾਲੇ ਦਿਨ ਪ੍ਰਾਹੁਣਾ ਪ੍ਰਾਹੁਣਾ ਹੋ ਰਹੀ ਸੀ। ਜਵਾਕ ਅੱਗੇ ਪਿੱਛੇ ਭੱਜੇ ਫਿਰਦੇ ਸੀ। ਸ਼ਰੀਕੇ ਵਾਲੇ ਤਾਰੀਫ ਕਰ ਰਹੇ ਸੀ ਮੇਰੇ ਸਹੁਰੇ ਪਰਿਵਾਰ ਦੀਆਂ। ਆਂਢ ਗੁਆਂਢ ਸਭ ਪੁੱਛਦਾ ਰਹਿੰਦਾ ਏ, ਧੀ ਜਵਾਈ ਨੇ ਕਦ ਆਉਣਾ। ਹਰ ਦਿਨ ਤਿਉਹਾਰ 'ਤੇ ਮਾਪੇ ਸ਼ਗਨ ਲੈ ਕੇ ਆਉਂਦੇ ਨੇ। ਸਾਰੇ ਮੁਹੱਲੇ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਨੂੰਹ ਦੇ ਪੇਕੇ ਆਏ ਆ। ਪੇਕੇ ਗਈ ਨੂੰ ਸਭ ਪਹਿਲਾਂ ਪ੍ਰਾਹੁਣਾ ਕਿਵੇਂ ਆ ਪੁੱਛਿਆ ਤਾਂ ਪਿਤਾ ਦੇ ਚਿਹਰੇ 'ਤੇ ਇੱਕ ਅਲੱਗ ਜਿਹਾ ਨੂਰ ਸੀ। ਬੱਚਾ ਹੋਇਆ ਤਾਂ ਨਾਨਕ ਛਕ ਲੈ ਕੇ ਆਏ ਮੇਰੇ ਪੇਕੇ। ਕਾਰ ਵਿਹਾਰ ਕਰਦਿਆਂ ਮੇਰੀਆਂ ਅੱਖਾਂ 'ਚ ਹੰਝੂ ਆ ਗਏ ਕਿ ਇਹ ਸਭ ਸ਼ਗਨ ਵਿਹਾਰ ਹੋਣੇ ਸੀ ਜੇ ਮੈਂ ਭੱਜ ਗਈ ਹੁੰਦੀ? ਕੀ ਜੋ ਸਕੂਨ ਹੁਣ ਪਿਓ ਦੇ ਚਿਹਰੇ 'ਤੇ ਆ ਉਹ ਹੋਣਾ ਸੀ? ਕੀ ਮੇਰੇ ਪਤੀ ਨੂੰ ਉਹ ਇੱਜ਼ਤ ਮਿਲਣੀ ਸੀ ਜੋ ਅੱਜ ਮੇਰੇ ਸਹੁਰਿਆਂ ਨੂੰ ਮਿਲ ਰਹੀ? ਮੈਂ ਇੰਨੀ ਹੀ ਖੁਸ਼ ਹੁੰਦੀ ਜਿੰਨੀ ਅੱਜ ਹਾਂ। ਕੀ ਮੇਰਾ ਵਿਆਹੁਤਾ ਜੀਵਨ ਇੱਦਾਂ ਦਾ ਹੀ ਹੁੰਦਾ ਜਿਵੇਂ ਦਾ ਅੱਜ ਹੈ? ਕਿੰਨੀ ਵੱਡੀ ਗਲਤੀ ਹੋ ਜਾਂਦੀ ਜੇ ਮੈਂ ਭੱਜ ਗਈ ਹੁੰਦੀ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।